ਹੈਲੋ ਦੋਸਤੋ, ਗੁੱਡ ਮਾਰਨਿੰਗ। ਮੈਂ ਜਸਟ ਉੱਠੀ ਸੀਗੀ, ਉੱਠ ਕੇ ਤੇ ਫਿਰ ਮੈਂ ਸ਼ਾਵਰ ਲਈ ਜਾ ਰਹੀ ਸੀਗੀ। ਇਹ ਹੈਗਾ ਮੇਰਾ ਸ਼ਾਵਰ। ਹਾਂਜੀ ਗਾਇਜ਼, ਹੁਣ ਮੈਂ ਨਹਾ ਕੇ ਤੇ ਹੁਣ ਸੋਹਣਾ ਮੇਕਅਪ ਮੁਕਅਪ ਜਿਹਾ ਕਰਕੇ ਤੇ ਮੈਂ ਸੋਹਣੀ ਜਿਹੀ ਬਣ ਗਈ ਹਾਂ। ਤੇ ਹੁਣ ਆਪਾਂ ਚੱਕੀਏ ਕੌਫੀ ਤੇ ਫਿਰ ਚੱਲੀਏ। ਹੁਣ ਆਪਾਂ ਇੱਥੋਂ ਕੌਫੀ ਚੱਕਣੀ ਹੈ। Excuse me. ਆਪਾਂ ਲੈਣੀ ਹੈ ਬਲੈਕ ਕੌਫੀ। ਗਾਇਸ, ਸਵੇਰੇ ਸਵੇਰੇ ਬਲੈਕ ਕੌਫੀ ਹੀ ਪੀਣੀ ਚਾਹੀਦੀ ਹੈ। Hi, good morning. ਸੋ ਆ ਖੜਾ ਆ ਆਪਣਾ ਟਰੱਕ। ਸੋ ਫਰੈਂਡਸ, ਮੰਨਤ ਮੇਰਾ ਨਾਮ ਹੀ ਹੈ। ਮੇਰੇ ਘਰ ਦਾ ਨਾਮ ਮੰਨਤ ਆ। ਸੋ ਇਸ ਕਰਕੇ ਮੇਰੇ ਸਾਰੇ ਟਰੱਕਾਂ ਦੇ ਉੱਤੇ ਮੰਨਤ ਹੀ ਲਿਖਿਆ ਹੋਇਆ। ਹਾਂਜੀ ਦੋਸਤੋ, ਸੋ ਇਹ ਵੀਡੀਓ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਦਿਨ ਦੀ ਸ਼ੁਰੂਆਤ। ਸੋ ਹੁਣ ਮੈਂ ਪੂਰੀ ਰੈਡੀ ਹੋ ਕੇ, ਟਰੱਕ ਅਸੀਂ ਆਪਣਾ ਸਾਫ਼ ਕਰ ਲਿਆ ਆ, ਨਹਾ ਲਿਆ ਆ, ਮੇਕਅਪ ਕਰ ਲਿਆ ਆ ਤੇ ਹੁਣ ਡਰਾਈਵ ਕਰਨ ਲੱਗੀ ਆ ਮੈਂ ਸਟਾਰਟ। ਕੌਫੀ ਅਸੀਂ ਚੱਕ ਲਈ ਆਪਣੀ। ਸੋ ਗੱਲ ਇਦਾਂ ਆ ਗਾਇਸ ਕਿ ਮੇਰੇ ਤੋਂ ਛੋਟੇ ਛੋਟੇ ਕਲਿੱਪ ਬਣਾ ਕੇ ਇਦਾਂ ਹੀ ਤੁਹਾਨੂੰ ਦੱਸਿਆ ਜਾਏਗਾ, ਕਿਉਂਕਿ ਮੈਨੂੰ ਆ ਵੌਇਸ ਰਿਕਾਰਡ ਜਾਂ ਐਡੀਟਿੰਗ ਫਿਲਹਾਲ ਨਹੀਂ ਕਰਨੀ ਆਂਦੀ, ਪਰ ਮੈਂ ਸਿੱਖ ਲਵਾਂਗੀ ਤੁਹਾਡੇ ਲਈ, ਠੀਕ ਹੈ। ਪਰ ਤੁਸੀਂ ਪਹਿਲਾਂ ਛੇਤੀ ਛੇਤੀ ਜਾ ਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਤੇ ਮੈਂ ਦੇਖ ਰਹੀ ਹਾਂ ਕਿ ਤੁਸੀਂ ਵੀਡੀਓ ਦੇਖ ਰਹੇ ਹੋ ਪਰ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਪਏ। ਤੇ ਚਲੋ ਕੋਈ ਗੱਲ ਨਹੀਂ, ਮੈਂ ਕੰਟੀਨਿਊ ਰੱਖਾਂਗੀ ਵੀਡੀਓਜ਼ ਆਪਣੀਆਂ, ਫਿਲਹਾਲ ਕੰਟੀਨਿਊ ਰੱਖਾਂਗੀ। ਜਿੱਦਣ ਮੈਨੂੰ ਗੁੱਸਾ ਆ ਗਿਆ, ਮੈਂ ਛੱਡ ਵੀ ਦਵਾਂਗੀ, ਇਦਾਂ ਦੀ ਗੱਲ ਨਹੀਂ ਹੈਗੀ। ਸੋ ਗਾਇਜ਼, ਹੁਣ ਆਪਾਂ ਲੱਗੇ ਆ ਡਰਾਈਵ ਸਟਾਰਟ ਕਰਨ ਤੇ ਦਿਨ ਦੇ ਵਿੱਚ ਜਿੰਨੇ ਵੀ ਛੋਟੇ ਛੋਟੇ ਵਲੌਗ ਹੋਣਗੇ ਤੇ ਮੈਂ ਤੁਹਾਨੂੰ ਦੱਸਦੀ ਰਹੂੰਗੀ ਬਣਾ ਕੇ, ਤੇ ਫਿਰ ਬਾਅਦ ਦੇ ਵਿੱਚ ਅਸੀਂ ਆਪਣਾ ਵੀਡੀਓ ਦੇ ਵਿੱਚ ਅਟੈਚ ਕਰ ਦਾਂਗੇ। ਸੋ ਚਲੋ ਪਹਿਲਾਂ ਜਾ ਕੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ ਐਂਡ ਫਿਰ ਡੇਲੀ ਦੀਆਂ ਵੀਡੀਓਜ਼ ਦੇਖਣ ਲਈ ਤੁਹਾਨੂੰ ਫਿਰ ਈਜ਼ੀ ਹੋ ਜਾਏਗਾ। Thank you. ਸੋ ਆਪਾਂ ਸੀਟ ਬੈਲਟ ਲਾ ਲਈਏ ਗਾਇਜ਼। ਮੈਂ ਥੋੜੇ ਦਿਨਾਂ ਤੋਂ ਐਕਸਰਸਾਈਜ਼, ਜਿਮ ਜੁਮ ਛੱਡੀ ਹੋਈ ਹੈ ਤੇ ਮੈਂ ਹੋ ਗਈ ਹਾਂ ਥੋੜੀ ਜਿਹੀ ਮੋਟੀ, ਤੇ ਚਲੋ ਕੋਈ ਗੱਲ ਨਹੀਂ, ਖਾਂਦੇ ਪੀਂਦੇ ਕਰਦੇ ਆ, ਹਨਾ। ਤੇ ਆਪਾਂ ਹੁਣ ਲੱਗੇ ਆ ਸਟਾਰਟ ਕਰਨ ਆਪਣੀ ਡਰਾਈਵ। ਸੋ ਗਾਇਜ਼, ਇਹ ਹੈਗਾ ਮੇਰਾ ਟਰੱਕ।
ਥੋੜ੍ਹਾ ਜਿਹਾ ਗੰਦਾ ਹੋਇਆ, ਕੋਈ ਗੱਲ ਨਹੀਂ, ਕਿਉਂਕਿ ਵੈਦਰ ਇਦਾਂ ਦਾ ਹੈ ਨਾ, ਤੇ ਉਹਦੇ ਕਰਕੇ ਫਿਰ ਗੰਦਾ ਹੋ ਜਾਂਦਾ ਆ, ਤੁਸੀਂ ਸਮਝ ਹੀ ਸਕਦੇ ਹੋ। ਸੋ ਗਾਇਜ਼, ਇਹ ਸਾਰੇ ਵੇਟ ਕਰਦੇ ਪਏ ਆ ਫਿਊਲ ਲਈ, ਕਿਉਂਕਿ ਠੰਡ ਦੇ ਟਾਈਮ ਦੇ ਵਿੱਚ ਸਭ ਨੂੰ ਹੁੰਦਾ ਹੈ ਕਿ ਅਸੀਂ ਨੇੜੇ ਜਾ ਕੇ ਟਰੱਕ ਰੋਕੀਏ, ਜਿਹੜਾ ਭੱਜ ਕੇ ਅਸੀਂ ਅੰਦਰ ਚੱਲ ਜਾਈਏ, ਤੇ ਇਸ ਕਰਕੇ ਰਸ਼ ਹੋ ਜਾਂਦਾ ਆ। ਸੋ ਗਾਇਜ਼, ਚਲੋ ਮੈਂ ਕੱਢਦੀ ਆ ਫਿਰ ਆਪਣਾ ਟਰੱਕ ਇੱਥੋਂ। ਵਾਹਿਗੁਰੂ ਜੀ। ਸੋ ਗਾਇਜ਼, ਠੰਡ ਦੇ ਵਿੱਚ ਦੇਖਣਾ ਪੈਂਦਾ ਹੈ ਕਿ ਟਾਇਰ ਘੁੰਮਦੇ ਪਏ ਨੇ, ਕਿਤੇ ਬ੍ਰੇਕਾਂ ਫਰੀਜ਼ ਤੇ ਨਹੀਂ ਹੋ ਗਈਆਂ। ਸੋ ਮੇਰੇ ਨਾਲ ਇਹ ਹੈਪਨ ਇੱਕ ਵਾਰੀ ਹੋ ਗਿਆ ਸੀਗਾ। ਮੈਂ ਦੇਖਿਆ ਨਹੀਂ, ਚੈੱਕ ਨਹੀਂ ਕੀਤਾ ਸੀਗਾ ਤੇ ਐਦਾਂ ਹੀ ਭਜਾਈ ਫਿਰਦੀ ਸੀਗੀ। ਸੋ ਇਸ ਕਰਕੇ ਦੇਖਣਾ ਪੈਂਦਾ ਕਿਉਂਕਿ ਜੋ ਜ਼ਿਆਦਾ ਠੰਡ ਹੁੰਦੀ ਏ ਤੇ ਉਦੋਂ ਬ੍ਰੇਕਾਂ ਫਰੀਜ਼ ਹੋ ਜਾਂਦੀਆਂ ਆ। ਜਦੋਂ ਗਾਇਜ਼ ਮੈਂ ਸ਼ੁਰੂ ਸ਼ੁਰੂ ਦੇ ਵਿੱਚ ਡਰਾਈਵ ਸਟਾਰਟ ਕੀਤੀ ਸੀਗੀ ਨਾ, ਤੇ ਮੇਰੇ ਨਾਲ ਬਹੁਤ ਸਾਰੇ ਇਦਾਂ ਦੇ ਹੈਪਨ ਹੋਏ ਸੀਗੇ ਤੇ ਉਹ ਮੈਂ ਤੁਹਾਡੇ ਨਾਲ ਹੌਲੀ ਹੌਲੀ ਸ਼ੇਅਰ ਕਰਾਂਗੀ। ਜਿੱਦਾਂ ਜਿੱਦਾਂ ਆਪਾਂ ਵੀਡੀਓ ਪਾਵਾਂਗੇ, ਜਿੱਦਾਂ ਜਿੱਦਾਂ ਤੁਸੀਂ ਦੇਖੋਗੇ, ਉੱਦਾਂ ਉੱਦਾਂ ਮੈਂ ਤੁਹਾਡੇ ਨਾਲ ਚੀਜ਼ਾਂ ਸ਼ੇਅਰ ਕਰੂੰਗੀ।
ਇੱਥੇ ਮੈਂ ਤੁਹਾਨੂੰ ਇਹ ਵੀ ਦੱਸਦਾਂ ਕਿ ਮੈਂ ਟਰੱਕਿੰਗ ਆਪਣੇ ਸ਼ੌਂਕ ਨਾਲ ਕਰਦੀ ਹਾਂ। ਮੈਂ ਪਿਛਲੇ 8 ਸਾਲਾਂ ਤੋਂ ਟਰੱਕਿੰਗ ਕਰ ਰਹੀ ਹਾਂ ਅਤੇ ਮੈਂ ਆਪਣੇ ਸ਼ੌਂਕ ਨਾਲ ਕਰਦੀ ਹਾਂ, ਮੈਨੂੰ ਚੰਗਾ ਲੱਗਦਾ ਆ। ਅਤੇ ਇੱਕ ਮੈਂ ਕੈਮਰਾ ਲਿੱਤਾ ਸੀਗਾ ਜੋ ਸਿਰ 'ਤੇ ਲੱਗ ਜਾਂਦਾ ਆ, ਜਿਹਦੇ ਨਾਲ ਵਧੀਆ ਵੀਡੀਓ ਬਣ ਜਾਂਦੀ ਹੈ ਅਤੇ ਫੋਨ ਹੱਥ 'ਚ ਨਹੀਂ ਫੜਨਾ ਪੈਂਦਾ। ਅਤੇ ਮੈਂ ਉਹ ਵੀਡੀਓ ਬਣਾ ਰਹੀ ਸੀ, ਚੈੱਕ ਕਰ ਰਹੀ ਸੀਗੀ, ਸੋ ਵਧੀਆ ਵਿਊ ਆ ਰਿਹਾ ਆ।
ਹੈਲੋ ਐਵਰੀਵਨ, ਹੁਣ ਰਾਤ ਹੋ ਗਈ ਬਹੁਤ ਜ਼ਿਆਦਾ। ਸੋ ਠੰਡ ਇੱਥੇ ਬਹੁਤ ਜ਼ਿਆਦਾ ਆ ਤੇ ਮੇਰੀਆਂ ਥੋੜ੍ਹੀਆਂ ਜਿਹੀਆਂ ਮੀਲਾਂ ਹੋਰ ਰਹਿ ਗਈਆਂ ਆ ਤੇ ਬਸ ਫਿਰ ਘੰਟੇ ਕੁ ਤੱਕ ਮੈਂ ਉੱਥੇ ਪਹੁੰਚ ਜਾਣਾ ਜਿੱਥੇ ਲੋਡ ਲਾਹੁਣਾ ਆ। ਤੇ ਹੁਣ ਮੈਨੂੰ ਲੱਗੀ ਸੀ ਭੁੱਖ ਤੇ ਨਾਲੇ ਮੈਂ ਕਿਹਾ ਚਲੋ ਆਪਾਂ ਕੁਝ ਖਾ ਲਈਏ। ਤੇ ਸੋ ਗਾਇਜ਼, ਕ੍ਰਿਸਮਸ ਆ ਰਹੀ ਹੈ, ਦੇਖੋ ਕਿੱਡੀ ਸੋਹਣੀ ਜਗ੍ਹਾ ਆ। ਸਟਾਰਬਕਸ ਵਾਸਤੇ ਰੁਕੇ ਸੀ, ਉਹ ਹੋ ਗਿਆ ਬੰਦ। ਸੋ ਹੋਪਫੁਲੀ ਮੈਨੂੰ ਹੁਣ ਕੁਝ ਹੋਰ ਖਾਣਾ ਪੈਣਾ ਆ, ਨਹੀਂ ਤਾਂ ਮੈਂ ਕੌਫੀ ਪੀਣੀ ਸੀਗੀ। ਮੈਂ ਹੁਣ ਖਾਵਾਂਗੀ ਪੀਜ਼ਾ। ਸੋ ਗਾਇਜ਼, ਬਹੁਤ ਜ਼ਿਆਦਾ ਠੰਡ ਆ ਆਹ ਸਨੋ ਪਈ ਹੋਈ ਹੈ ਬਹੁਤ ਜ਼ਿਆਦਾ। ਇੱਥੇ ਵੀ ਹੋਣੀ ਚਾਹੀਦੀ ਸੀ, ਪਰ ਇਹਨਾਂ ਨੇ ਸਾਫ਼ ਕਰਤੀ ਹੈ। ਇੰਨੀ ਜ਼ਿਆਦਾ ਠੰਡ ਹੈ ਨਾ ਗਾਇਸ ਕਿ ਬਲੈਕ ਆਈਸ ਬਣੀ ਹੋਈ ਹੈ। ਬਹੁਤ ਜ਼ਿਆਦਾ ਔਖੇ ਟਰੱਕ ਚੱਲ ਰਹੇ ਸੀਗੇ ਰੋਡ ਤੇ। ਸੋ ਹਜੇ ਮੈਂ ਥੋੜ੍ਹੀਆਂ ਮੀਲਾਂ ਕੱਢਣੀਆਂ ਆ। ਆਹ ਵਿਚਾਰੇ ਥੱਕ ਕੇ ਸੁੱਤੇ ਹੋਏ ਨੇ। ਇਹਨਾਂ ਦੀ ਮਿਹਨਤ ਨੂੰ ਕੋਈ ਨਹੀਂ ਦੇਖ ਸਕਦਾ। ਜਿਹੜੇ, ਆਈ ਮੀਨ, ਘਰੇ ਬੈਠੇ ਆ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਟਰੱਕਿੰਗ ਦਾ, ਉਹ ਨਹੀਂ ਸਮਝ ਸਕਦੇ। ਸੋ ਮੈਂ ਰਿਸਪੈਕਟ ਕਰਦੀ ਹਾਂ ਆਪਣੇ ਕੰਮ ਦੀ, ਮੈਂ ਆਲਵੇਜ਼ ਰਿਸਪੈਕਟ ਕਰਦੀ ਹਾਂ, ਕਿਉਂਕਿ ਮੈਨੂੰ ਪਤਾ ਆ ਕਿ ਬਹੁਤ ਮਿਹਨਤ ਵਾਲਾ ਕੰਮ ਆ। ਓਹੋ, ਇੰਨੀ ਜ਼ਿਆਦਾ ਠੰਡ ਗਾਇਸ, ਤੁਹਾਨੂੰ ਦੱਸ ਨਹੀਂ ਸਕਦੀ। ਘਰ ਬਹਿਣਾ ਬਹੁਤ ਜ਼ਿਆਦਾ ਆਸਾਨ ਆ। ਹੈਲੋ ਦੋਸਤੋ, ਸੋ ਇੱਕ ਮਿੰਟ ਫੋਨ ਰੱਖਣ ਦਿਓ। ਹਾਂ, ਸੋ ਜਿੱਥੇ ਮੈਂ ਪਹੁੰਚਣਾ ਸੀ, ਲੋਡ ਲਾਣਾ ਸੀ, ਉੱਥੇ ਮੈਂ ਪਹੁੰਚ ਗਈ ਹਾਂ। ਸੋ ਮੈਂ ਆ ਗਈ ਹਾਂ 2-3 ਘੰਟੇ ਪਹਿਲਾਂ ਤੇ ਮੈਨੂੰ ਉਹਨਾਂ ਨੇ ਬਾਹਰ ਕੱਢਤਾ, ਕਹਿੰਦੇ ਕਿ ਨਿਕਲ, ਤੂੰ ਪਹਿਲਾਂ ਆ ਗਈ ਹੈ ਨਾ। ਸੋ ਮੈਂ ਇੱਥੇ ਪਾਰਕਿੰਗ ਲੱਭੀ ਏ ਸਟਰੀਟ ਤੇ, ਤੇ ਹੁਣ ਮੈਂ ਇੱਥੇ ਸੋ ਜਾਣਾ 3-4 ਘੰਟੇ, ਬਾਕੀ ਸਵੇਰੇ ਦੇਖਾਂਗੇ। ਸੋ ਗਾਇਜ਼, ਮੈਂ ਟਰਾਈ ਕਰ ਰਹੀ ਹਾਂ ਕਿ ਛੋਟੇ ਛੋਟੇ ਵਲੋਗ ਬਣਾ ਕੇ ਮੈਂ ਤੁਹਾਨੂੰ, ਹੈ ਨਾ, ਪੂਰੀ ਵੀਡੀਓ ਬਣਾ ਕੇ ਤੁਹਾਨੂੰ ਦੱਸਾਂ, ਬਟ ਮੇਰੇ ਤੋਂ ਉਹ ਐਡਿਟ ਉਡਿਟ ਨਹੀਂ ਹੁੰਦਾ। ਹੁਣ ਜੋ ਇਦਾਂ ਬਣ ਰਿਹਾ ਹੈ ਉਹ ਠੀਕ ਹੈ, ਜੋ ਮੈਂ ਬੋਲ ਰਹੀ ਹਾਂ। ਮੇਰੇ ਤੋਂ ਵੌਇਸ ਓਵਰ ਇਹ ਵੋ ਉਹ ਨਹੀਂ ਕੁਛ ਹੁੰਦਾ। ਮੈਂ ਜੋ ਇਦਾਂ ਹੁਣ ਬੋਲਦੀ ਪਈ, ਮੈਂ ਉਹੀ ਆ। ਮੈਨੂੰ ਉਹ ਨਹੀਂ ਆਉਂਦਾ ਕਿ ਇਧਰੋਂ ਕੱਟ, ਆ ਵੀਡੀਓ ਠੀਕ ਕਰ, ਆਵਾਜ਼ ਠੀਕ ਕਰ, ਨਹੀਂ ਆ। ਆਪਾਂ ਜੋ ਬੋਲਤਾ ਬੋਲਤਾ, ਹੈ ਨਾ, ਨੋ ਮੈਟਰ ਤੁਸੀਂ ਹੋ ਮੈਂ ਆ। ਹੁਣ ਆਪਾਂ ਕਿਸੇ ਨੂੰ ਐਕਸਪਲੇਨ ਕੀ ਕਰਨਾ ਕਿ ਹਾਂ ਇੱਥੇ ਇਦਾਂ ਕਰਨਾ, ਉਦਾਂ, ਨੋ, ਚੱਲਣ ਦੋ ਬਸ ਜੋ ਵੀ ਹੈ, ਹਨਾ। ਪਰ ਗਾਇਜ਼, ਤੁਹਾਡੇ ਅੱਗੇ ਰਿਕੁਐਸਟ ਹੈ ਕਿ ਜਾ ਕੇ ਮੇਰਾ YouTube channel ਪਹਿਲਾਂ ਸਬਸਕ੍ਰਾਈਬ ਕਰੋ। ਤੁਸੀਂ ਸਬਸਕ੍ਰਾਈਬ ਕਰੋਗੇ ਤੇ ਤਾਂ ਹੀ ਆਪਾਂ ਅੱਗੇ ਦੀਆਂ ਗੱਲਾਂ ਕਰਾਂਗੇ ਤੇ ਮੈਂ ਅਗਲੇ ਵਲੋਗ ਤੁਹਾਡੇ ਨਾਲ ਸਾਂਝੇ ਕਰਾਂਗੀ। ਜਿਹੜੇ ਇੰਡੀਆ ਬੈਠੇ ਨੇ, ਉਹਨਾਂ ਨੂੰ ਰਿਕੁਐਸਟ ਕਰ ਰਹੀ ਹਾਂ ਕਿ ਤੁਸੀਂ ਜਾ ਕੇ YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਓ। ਜਿਹੜੇ ਇੱਥੇ ਬੈਠੇ ਨੇ America 'ਚ, ਉਹਨਾਂ ਤੋਂ ਮੈਨੂੰ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਉਹ ਤਾਂ ਮੈਨੂੰ ਵੈਸੇ ਵੀ ਨਹੀਂ ਪਸੰਦ ਕਰਦੇ। ਸੋ ਇੰਡੀਆ ਜਿਹੜੇ ਮੇਰੇ ਵੀਰ ਭਰਾ ਟਰੱਕ ਚਲਾਉਂਦੇ ਆ, ਟਰੱਕਿੰਗ ਦੇ ਵਿੱਚ ਆ ਬਹੁਤ ਸਾਰੇ, ਮੈਂ ਚਾਹੁੰਦੀ ਆ ਕਿ ਤੁਸੀਂ ਮੈਨੂੰ ਸਬਸਕ੍ਰਾਈਬ ਕਰੋ ਮੇਰਾ ਚੈਨਲ ਤੇ ਮੇਰੀਆਂ ਵੀਡੀਓਜ਼ ਦੇਖੋ, ਮੈਂ ਤੁਹਾਡੇ ਨਾਲ ਗੱਲਾਂ ਕਰਾਂ, ਸਾਂਝੀਆਂ ਕਰਾਂ, ਹਨਾ। ਸੋ ਆਹ ਗੱਲ ਸੀਗੀ। ਹੁਣ ਆਪਾਂ ਸੋ ਜਾਣਾ ਆ। ਪਹਿਲਾਂ ਸਵੇਰੇ ਜਦੋਂ ਮੈਂ ਉੱਠਾਂਗੀ ਤੇ ਸਾਰੇ ਜਾਣੇ ਤੁਸੀਂ ਮੇਰੇ ਚੈਨਲ ਨੂੰ, ਵਲੋਗ, ਮਤਲਬ ਵਲੋਗ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਰਾਈਟ now ਮੈਂ ਹੁਣ ਲੱਗੀ ਆ ਸੌਣ, ਬਾਕੀ ਹੁਣ ਕੱਲ ਬਣਾਵਾਂਗੇ ਦੂਜਾ ਵਲੋਗ। ਹੁਣ ਮੈਨੂੰ ਆਈ ਹੈ ਬਹੁਤ ਸਾਰੀ ਨੀਂਦ ਤੇ ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।